Sarbjit sangrurvi ਦੀ ਰਚਨਾ। ਬੈਠ ਸਹਾਰੇ ਕਿਸਮਤ ਕਈ ਸੰਗਰੂਰਵੀ, ਭੋਗਣ ਨਿਤ ਸੰਤਾਪ। ਬਲ ਬੁੱਧੀ ਬੁੱਧੀ ਵਰਤਣ ਨਾ, ਉਤਾਰਨ ਲਈ ਤਾਪ। ਬਲ ਬੁੱਧੀ ਬੁੱਧੂ ਵਰਤਣ ਨਾ, ਉਤਾਰਨ ਲਈ ਤਾਪ। ਗੁਰੂ ਗਾਥਾ ਕਰਮ ਦੀ ਸੰਗਰੂਰਵੀ, ਗੁਰੂ ਗਾਥਾ ਕਰਮ ਦੀ ਸੰਗਰੂਰਵੀ, ਗੁਰੂ ਗਿਆਨ ਸਰੋਤ। ਸਾਖੀਆਂ ਬਣਨ ਗਵਾਹੀਆਂ, ਨਾ ਕਰਾਉਣ ਦਰਸ਼ਨ ਗੁਰੂ ਜੋਤ। ਸਾਖੀਆਂ ਬਣਨ ਗਵਾਹੀਆਂ।